ਰੱਖੜੀ ਆ ਗਈ ਆ, ਐਰਕਾ ਪ੍ਰੇਮ ਕੋਲੋਂ ਕੋਈ ਵੱਡਾ ਹੀ ਗਿਫਟ ਲਵਾਂਗੇ। ਚਲ ਮੈਂ ਸ਼ੈਲੀ ਨੂੰ ਫੋਨ ਕਰਦੀ ਆ।
ਹਰਜੀਤ ਦੀਦੀ ਦਾ ਫੋਨ। ਦੀਦੀ, ਸਤਿ ਸ਼੍ਰੀ ਅਕਾਲ। ਤੁਹਾਡਾ ਕੀ ਹਾਲ ਦੀਦੀ?
ਸਤਿ ਸ਼੍ਰੀ ਅਕਾਲ, ਮੇਰਾ ਵੀ ਠੀਕ ਆ। ਸ਼ੈਲੀ, ਰੱਖੜੀ ਲੈ ਕੇ ਚੱਲੀਏ ਫਿਰ?
ਅੱਛਾ ਦੀਦੀ, ਕਿੱਦਣ ਜਾਣਾ ਆ?
ਅੱਜ ਹੀ ਚੱਲਦੇ ਆ ਫਿਰ।
ਅੱਛਾ, ਅੱਜ ਚੱਲੀਏ? ਅੱਛਾ ਠੀਕ ਆ ਦੀਦੀ, ਫਿਰ ਤੁਸੀਂ ਮੈਨੂੰ ਰਾਹ 'ਚ ਲੈ ਲਿਓ।
ਹਾਂ ਠੀਕ ਆ, ਫਿਰ ਤੈਨੂੰ ਰਾਹ ਚੋਂ ਹੀ ਲੈ ਲਾਂਗੇ।
ਤੇ ਸੱਚ ਦੀਦੀ, ਅਸੀਂ ਵੀਰੇ ਕੋਲ ਐਰਕਾ ਲੈਣਾ ਕੀ ਆ?
ਸ਼ੈਲੀ, ਮੈਂ ਤੇ ਫਰਿੱਜ ਲੈਣੀ ਆ।
ਅੱਛਾ, ਤੁਸੀਂ ਫਰਿੱਜ ਲੈਣੀ ਆ?
ਹਾਂ।
ਮੇਰੀਆਂ ਵੀ ਐਰਕੀ ਫਿਰ ਗਰਮੀਆਂ ਬੜੀਆਂ ਔਖੀਆਂ ਨਿਕਲੀਆਂ।
ਅੱਛਾ।
ਅਜੇ 2 ਕੁ ਮਹੀਨੇ ਗਰਮੀ ਹੈਗੀ ਆ, ਮੈਂ ਤਾਂ ਫਿਰ ਏਸੀ ਲਵਾਂਗੀ।
ਅੱਛਾ, ਤੂੰ ਏਸੀ ਲੈਣਾ ਆ ਫਿਰ?
ਚਲੋ ਆ ਜਾਓ ਦੀਦੀ, ਫਿਰ ਮੈਂ ਰੈਡੀ ਆ।
ਚੱਲ ਠੀਕ ਆ ਸ਼ੈਲੀ, ਮੈਂ ਤੇਰੇ ਜੀਜੇ ਨੂੰ ਫੋਨ ਕਰਦੀ ਆ ਕਿ ਰੱਖੜੀਆਂ ਤੇ ਡੱਬਾ ਲੈ ਆਇਓ, ਤੂੰ ਤਿਆਰ ਹੋ ਜਾ। ਨਾਲੇ ਮੈਂ ਪ੍ਰੇਮ ਵੀਰੇ ਨੂੰ ਵੀ ਫੋਨ ਕਰਦੀ ਆ ਕਿ ਐਰਕਾ ਰੱਖੜੀ ਤੇ ਅਸੀਂ ਤੇਰੇ ਕੋਲ ਫਰਿੱਜ ਤੇ ਏਸੀ ਲੈ ਕੇ ਜਾਣਾ ਆ। ਚੱਲ ਠੀਕ ਆ ਸ਼ੈਲੀ, ਓਕੇ। ਚਲੋ ਹੁਣ ਸਰਦਾਰ ਜੀ ਨੂੰ ਵੀ ਫੋਨ ਮੈਂ ਕਰ ਹੀ ਲਵਾਂ।
ਹੈਲੋ।
ਹੈਲੋ, ਹਾਂਜੀ ਸਰਦਾਰ ਜੀ, ਕਿੱਥੇ ਹੋ ਤੁਸੀਂ?
ਉਹ ਮੈਂ ਬਾਜ਼ਾਰ ਹੀ ਆ।
ਬਾਜ਼ਾਰ 'ਚੋਂ? ਚਲੋ ਫਿਰ ਰੱਖੜੀਆਂ ਤੇ ਡੱਬਾ ਲੈ ਹੀ ਲਿਓ, ਅੱਜ ਅਸੀਂ ਪ੍ਰੇਮ ਨੂੰ ਰੱਖੜੀ ਬੰਨਣ ਜਾਣਾ ਆ।
ਅੱਛਾ, ਅੱਜ ਜਾਣਾ ਵਾ? ਚੱਲ ਕੋਈ ਨਹੀਂ, ਮੈਂ ਲੈ ਕੇ ਆਇਆ।
ਛੋਟੀ ਭੈਣ ਨੂੰ ਰਾਹ 'ਚ ਚੁੱਕਣਾ ਆ ਅਸੀਂ। ਅੱਛਾ, ਦੇਰ ਨਾਲ ਆਇਓ।
ਅੱਧੇ ਘੰਟੇ ਚ ਆਇਆ ਤੇਰੇ ਕੋਲ। ਓਕੇ। ਹਰਜੀਤ, ਜਲਦੀ ਆ ਜਾ, ਜਲਦੀ। ਹਰਜੀਤ।
ਹਾਂਜੀ।
ਵੀਰ ਜੀ ਨੂੰ ਫੋਨ ਕਰਤਾ ਸੀ ਨਾ, ਆ ਰਹੇ ਆਪਾਂ?
ਹਾਂਜੀ, ਮੈਂ ਫੋਨ ਕਰਤਾ ਹੈ।
ਚਲੋ ਠੀਕ ਹੈ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ, ਆ ਗਈਆਂ ਮੇਰੀਆਂ ਧੀਆਂ?
ਹਾਂਜੀ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਪਤਾ ਬੈਠ ਜਾਓ, ਇੱਥੇ ਬੈਠ ਜਾਓ। ਮੰਮੀ ਜੀ, ਪ੍ਰੇਮ ਵੀਰਾ ਕਿੱਥੇ ਆ?
ਕੰਮ ਗਿਆ, ਆ ਜਾਂਦਾ। ਆਓ, ਆ ਗਿਆ ਜੇ ਪ੍ਰੇਮ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਭੈਣ। ਮੰਮੀ, ਗੱਲ ਸੁਣੋ ਇੱਕ ਮਿੰਟ।
ਸ਼ੈਲੀ, ਤੈਨੂੰ ਮੈਂ ਕਿਹਾ ਸੀ ਨਾ ਕਿ ਮੈਂ ਪ੍ਰੇਮ ਨੂੰ ਫੋਨ ਕੀਤਾ ਹੈ ਕਿ ਮੈਨੂੰ ਫਰਿੱਜ ਚਾਹੀਦੀ ਆ ਤੇ ਤੈਨੂੰ ਏਸੀ।
ਹਾਂਜੀ।
ਤੇ ਮੰਮੀ ਨਾਲ ਇਹੀ ਗੱਲ ਕਰਨ ਗਿਆ ਉਹ।
ਹਾਂਜੀ ਦੀਦੀ, ਫਿਰ ਤੇ ਬਣੂ ਅੱਜ ਗੱਲ।
ਹਾਂ, ਗੱਲ ਬਣ ਹੀ ਜਾਣੀ ਅੱਜ।
ਹਾਂਜੀ।
ਹਰਜੀਤ।
ਹਾਂਜੀ।
ਮੈਂ ਇੱਕ ਮਿੰਟ ਵਾਸ਼ਰੂਮ ਹੋਵਾਂ।
ਠੀਕ ਆ।
ਮੰਮੀ, ਤੈਨੂੰ ਤੇ ਪਤਾ ਵਾ, ਭੈਣ ਹੁਣੀ ਰੱਖੜੀ ਲੈ ਕੇ ਆਈਆਂ ਤੇ ਮੇਰੀ ਸਥਿਤੀ ਥੋੜੀ ਸਹੀ ਨਹੀਂ ਆ, ਤੇ ਇੱਕ ਏਸੀ ਮੰਗੀ ਜਾਣ ਡਈ ਤੇ ਇੱਕ ਫਰਿੱਜ ਮੰਗਣ ਡਈ ਆ।
ਫਿਰ ਕੀ ਆ, ਤੇਰੀਆਂ ਭੈਣਾਂ ਵਾ, ਲੈ ਦੇ, ਇੰਨੀ ਤਨਖਾਹ ਵਾ ਤੇਰੀ।
ਤੇ ਮੰਮੀ, ਹੋਰ ਕਈ ਤਿਉਹਾਰ ਆਉਂਦੇ ਆ, ਮੈਂ ਇਹਨਾਂ ਵਾਸਤੇ ਹੁਣ ਕਰਜ਼ਾ ਚੁੱਕਾਂ? ਮਜਬੂਰ ਨਹੀਂ ਕਰਨਾ ਚਾਹੀਦਾ ਕਿਸੇ ਨੂੰ। ਤੈਨੂੰ ਤਾਂ ਪਤਾ ਮੇਰੀ ਕੰਡੀਸ਼ਨ ਥੋੜੀ ਜਿਹੀ ਸਹੀ ਨਹੀਂ ਆ।
ਚੱਲ ਠੀਕ ਹੈ ਪੁੱਤ, ਜਿਸ ਤਰ੍ਹਾਂ ਤੇਰੀ ਖੁਸ਼ੀ ਹੈ, ਮੈਂ ਤੇਰੀਆਂ ਭੈਣਾਂ ਨੂੰ ਸਮਝਾ ਦੂੰਗੀ।
ਚੱਲ ਠੀਕ ਆ ਮੰਮੀ, ਆ ਚੱਲੀਏ।
ਚਲੋ। ਆ ਜਾ ਪ੍ਰੇਮ।
ਹੋਰ ਤੇ ਠੀਕ ਆ?
ਹਾਂਜੀ ਹਾਂਜੀ, ਵਧੀਆ।
ਸ਼ੈਲੀ, ਚੱਲ ਰੱਖੜੀਆਂ ਬੰਨੀਏ ਅਸੀਂ।
ਹਾਂਜੀ ਦੀਦੀ।
ਆ ਲਓ ਭੈਣ।
ਪ੍ਰੇਮ, ਇਹ ਕੀ? ਮੈਂ ਤੈਨੂੰ ਫੋਨ ਕਰਕੇ ਕਿਹਾ ਸੀ ਨਾ ਕਿ ਮੈਨੂੰ ਫ੍ਰਿਜ ਚਾਹੀਦੀ ਆ।
ਤੇ ਮੈਂ ਤੈਨੂੰ ਕਿਹਾ ਸੀ ਏਸੀ।
ਭੈਣ, ਹਜੇ ਮੇਰੀ ਕੰਡੀਸ਼ਨ ਨਹੀਂ ਸਹੀ
ਕਿਉਂ, ਤੇਰੀ ਕੰਡੀਸ਼ਨ ਨੂੰ ਕੀ ਹੋਇਆ ਵਾ? ਨੌਕਰੀ ਕਰਨ ਡਿਆ ਚੰਗਾ ਭਲਾ ਤੂੰ, ਹੈ ਵਾਈ ਜੋਤੀ ਤੂੰ ਕਰਨ ਡਿਆ ਵਾ, ਹਲੇ ਕਹਿੰਦਾ ਮੇਰੀ ਪੋਜੀਸ਼ਨ ਨਹੀਂ ਠੀਕ।
ਤੇ ਸਾਨੂੰ ਬਸ ਆ ਇੱਕ 500।
ਬਸ ਅਸੀਂ 500 ਵਰਗੇ ਹੀ ਆ ਤੇਰੇ? ਆ ਵੇਖ ਮੰਮੀ, 5-500 ਰੁਪਇਆ ਦੇਣ ਡਿਆ ਸਾਨੂੰ।
ਤੇ ਕੋਈ ਨਹੀਂ, 5-500 ਹੀ ਰੱਖ ਲਓ, ਫੇਰ ਕਿਤੇ ਪੁੱਤ ਤੁਹਾਡੀ ਇਹੀ ਕਸਰ ਪੂਰੀ ਕਰ ਦਾਂਗੇ। ਹੁਣ ਤੁਹਾਡਾ ਕਰਕੇ ਉਹ ਨਿਆਣਾ ਕਰਜ਼ਾ ਚੁੱਕ ਲੇ ਕਿ ਨਾ ਟੈਨਸ਼ਨ ਦਈਦੀ ਆ ਤੇ ਨਾ ਲੈ ਕੇ ਜਾਈਦੀ ਆ। ਖੁਸ਼ੀ ਖੁਸ਼ੀ ਜਾਓ ਮੇਰੀਆਂ ਧੀਆਂ, 5-500 ਹੀ ਬਹੁਤ ਆ, ਫੇਰ ਕਸਰ ਕੱਢ ਦੂਗਾ ਤੁਹਾਡੀ।
ਹਰਜੀਤ, ਕਿਸੇ ਦੀ ਮਜਬੂਰੀ ਨੂੰ ਵੀ ਸਮਝਣਾ ਚਾਹੀਦਾ। ਮੈਂ ਜਦੋਂ ਵਾਸ਼ਰੂਮ ਗਿਆ ਹਨਾ, ਮੈਂ ਪ੍ਰੇਮ ਦੀਆਂ ਤੇ ਮੰਮੀ ਦੀਆਂ ਗੱਲਾਂ ਸੁਣੀਆਂ ਸੀ। ਪ੍ਰੇਮ ਵਿਚਾਰੇ ਦੇ ਐਤਕਾਂ ਬਹੁਤ ਖਰਚੇ ਹੋਏ ਨੇ, ਐਤਕਾਂ ਬੱਚਿਆਂ ਦੀਆਂ ਐਡਮਿਸ਼ਨਾਂ ਵੀ ਹੋਈਆਂ ਨੇ। ਤੇ ਜੇ ਕੋਈ ਇਨਸਾਨ ਤਨਖਾਹ ਲੈਂਦਾ ਨਾ, ਤੇ ਉਸ ਇਨਸਾਨ ਦੀ ਤਨਖਾਹ ਵੱਲ ਧਿਆਨ ਨਹੀਂ ਰੱਖਣਾ ਚਾਹੀਦਾ। ਹਰ ਘਰ ਦੇ ਖਰਚੇ ਆਪੋ ਆਪਣੇ ਇਨਸਾਨ ਨੇ ਬੱਧੇ ਹੁੰਦੇ ਨੇ। ਤੇ ਕੱਲ ਨੂੰ ਜੇ ਸਾਡੇ ਘਰਾਂ 'ਚ ਆ ਕੇ ਸਾਡੀਆਂ ਭੈਣਾਂ ਵੀ ਏਡੇ ਏਡੇ ਵੱਡੇ ਗਿਫਟ ਮੰਗਣ, ਇਹ ਚੀਜ਼ ਨੂੰ ਵੀ ਧਿਆਨ 'ਚ ਰੱਖਣਾ ਚਾਹੀਦਾ। ਤੇ ਬਾਕੀ ਆ ਜਿਹੜਾ ਰੱਖੜੀ ਦਾ ਤਿਉਹਾਰ ਆ, ਇਹ ਤੇ ਇੱਕ ਕੱਚੇ ਧਾਗੇ ਵਾਂਗੂ ਮੋਹ ਦੀਆਂ ਤੰਦਾਂ ਨੇ, ਇਹਨਾਂ ਨੂੰ ਤੇ ਐ ਗੰਢ ਮਾਰ ਕੇ ਰੱਖਣਾ ਚਾਹੀਦਾ। ਇਹ ਤੇ ਸਿਰਫ ਪਿਆਰ ਦਾ ਤਿਉਹਾਰ ਆ। ਪਿਆਰ ਨਾਲ ਆਓ ਤੇ ਭਰਾ ਦੀ ਲੰਮੀ ਉਮਰ ਮੰਗੋ, ਰੱਖੜੀ ਬੰਨੋ ਤੇ ਜੋ ਭਰਾ ਪਿਆਰ ਦਿੰਦੇ ਨੇ ਉਹ ਲੈ ਕੇ ਤੇ ਸੱਤ ਬਚਨ ਕਰਕੇ ਤੇ ਗਲੇ ਲਾ ਕੇ ਘਰੋਂ ਘਰੀ ਜਾਓ। ਇਹ ਕਰਕੇ ਆਪਾਂ ਹੁਣ ਖੁਸ਼ੀ-ਖੁਸ਼ੀ ਚੱਲੀਏ ਤੇ ਪ੍ਰੇਮ ਨੂੰ ਵੀ ਖੁਸ਼ ਰੱਖੀਏ। ਚੰਗਾ ਪ੍ਰੇਮ, ਚੱਲਦੇ ਆਂ।
ਚੱਲ ਚੰਗਾ ਪ੍ਰੇਮ, ਸਾਡੀਆਂ ਵੀ ਕੁੜੀਆਂ ਨੇ ਆਉਣਾ ਹੈ ਘਰ।
ਚੰਗਾ ਮੰਮੀ ਜੀ।
ਚੰਗਾ ਪ੍ਰੇਮ।